ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਤੁਹਾਡੇ ਸਾਰੇ ਤੇ ਮਿਹਰ ਭਰੇ ਹੱਥ ਰੱਖੇ, ਸਭ ਤੰਦਰੁਸਤ ਰਹੋ, ਠੀਕ ਠਾਕ ਰਹੋ। ਤੇ ਆਪਾਂ ਵੀ ਅੱਜ ਬੜੇ ਦਿਨਾਂ ਬਾਅਦ ਤੁਹਾਨੂੰ ਮਿਲਣ ਜਾ ਰਹੇ ਹਾਂ, ਕਿਉਂਕਿ ਆਪਣੀ ਵੀ ਸਿਹਤ ਠੀਕ ਨਹੀਂ, ਇਸ ਲਈ ਤੁਹਾਨੂੰ ਦਿਨਾਂ ਬਾਅਦ ਮਿਲਣ ਜਾ ਰਹੇ ਹਾਂ। ਅੱਜ ਵੀ ਆਪਾਂ ਜ਼ਿਆਦਾ ਠੀਕ ਨਹੀਂ ਗੇ, ਪਰ ਫਿਰ ਵੀ ਤੁਹਾਡੇ ਲਈ ਆਪਾਂ ਇੱਕ ਰੈਸਪੀ ਤਿਆਰ ਕਰਨ ਲੱਗੇ ਹਾਂ, ਜੋ ਕਿ ਮੈਂ ਲਏ ਸੀ ਇਹ 100 ਗ੍ਰਾਮ ਦਲੀਆ। ਦਲੀਆ ਲਿਆ ਇਹ ਮੈਂ ਕਣਕ ਦੇ ਆਟੇ ਦਾ, ਕਣਕ ਦਾ। ਨਾਲ ਇੱਕ ਲਿਆ ਆਪਾਂ ਆਲੂ, ਦੋ ਪਿਆਜ਼ ਤੇ ਨਾਲ ਲਏ ਆਪਾਂ ਕੜ੍ਹੀ ਪੱਤਾ ਤੇ ਤਿੰਨ ਲਈਆਂ ਹਰੀਆਂ ਮਿਰਚਾਂ। ਤੇ ਜੋ ਜੋ ਅੱਗੇ ਚੀਜ਼ ਪਾਵਾਂਗੇ, ਆਓ ਤੁਹਾਨੂੰ ਆਪਾਂ ਅੱਗੇ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ। ਆਪਾਂ ਕੁੱਕਰ ਧਰ ਲਿਆ ਗੈਸ ਤੇ, ਤੇ ਨਾਲ ਅੱਧੀ ਕੜਛੀ ਮੈਂ ਦੇਸੀ ਘਿਓ ਦੀ ਪਾ ਲਈ ਹੈਗੀ। ਆਪਾਂ ਇਹਨੂੰ ਕਰਦੇ ਹਾਂ ਗਰਮ, ਤੇ ਗਰਮ ਆਪਣਾ ਬਹੁਤ ਛੇਤੀ ਹੋ ਗਿਆ ਕਿਉਂਕਿ ਕੁੱਕਰ ਕਾਫੀ ਗਰਮ ਸੀਗਾ। ਤੇ ਆਓ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਅੱਗੇ ਇਹਦੇ ਵਿੱਚ ਕੀ ਕੀ ਚੀਜ਼ ਪਾ ਕੇ ਆਪਾਂ ਦਲੀਆ ਤਿਆਰ ਕਰ ਰਹੇ ਹੈਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਜੀਰਾ। ਜੀਰਾ ਤੁਸੀਂ ਆਪਣਾ ਦੇਖ ਲਓ, ਜ਼ਿਆਦਾ ਪਾਉਣਾ ਕੋਈ ਫਰਕ ਕਰਦਾ, ਪਰ ਮੈਂ ਜੀਰਾ ਥੋੜਾ ਜ਼ਿਆਦਾ ਹੀ ਪਾਉਣੀ ਹੁੰਦੀ ਆ ਕਿਉਂਕਿ ਮੈਨੂੰ ਜੀਰਾ ਬੜਾ ਚੰਗਾ ਲੱਗਦਾ। ਫਿਰ ਪਾਵਾਂਗੇ ਆਪਾਂ ਇਹਦੇ ਕੜ੍ਹੀ ਦੇ ਪੱਤੇ। ਤੁਸੀਂ ਵਿਦ ਟਾਹਣੀ ਪਾਉਣਾ, ਟਾਹਣੀ ਪਾ ਲਓ, ਪਰ ਮੈਂ ਇਹਦੇ ਇਕੱਲੇ ਪੱਤੇ ਹੀ ਪਾਵਾਂਗੀ। ਫਿਰ ਇਹਦੇ ਵਿੱਚ ਪਾਵਾਂਗੇ ਆਪਣੇ ਛੋਟੇ ਛੋਟੇ ਕੀਤੇ ਹੋਏ ਪੀਸ ਆਲੂਆਂ ਦੇ। ਆਪਾਂ ਇਹਨਾਂ ਨੂੰ ਥੋੜਾ 1 ਮਿੰਟ ਲਈ ਭੁੰਨ ਲੈਂਦੇ ਆ। ਕੜ੍ਹੀ ਪੱਤੇ ਬਹੁਤ ਹੀ ਜ਼ਿਆਦਾ, ਕੜ੍ਹੀ ਚੰਗੀ ਚੀਜ਼ ਹੈ, ਪੱਤੇ ਕੜ੍ਹੀ ਦੇ ਚੰਗੇ ਚੀਜ਼ ਹੁੰਦੇ ਆ, ਬੜੀ ਅੱਛੀ ਵੰਟੀ ਬਣਦੀ ਹੈਗੀ। ਤੇ ਅਸੀਂ ਤਾਂ ਹਰ ਇੱਕ ਸਬਜ਼ੀ ਦੇ ਵਿੱਚ ਬਹੁਤ ਜ਼ਿਆਦਾ ਪਾਉਂਦੇ ਆ, ਦਾਲ ਹੋਵੇ, ਸਬਜ਼ੀ ਹੋਵੇ, ਉਹਦੇ ਵਿੱਚ ਪਾਉਂਦੇ ਆ। ਪਰ ਅਸੀਂ ਦਲੀਆ ਬਣਾਵਾਂ ਨਮਕੀਨ, ਤਾਂ ਮੈਂ ਉਹਦੇ ਵਿੱਚ ਵੀ ਕੜ੍ਹੀ ਪੱਤਾ ਜ਼ਰੂਰ ਪਾਉਣਾ। ਹੁਣ ਜੋ ਆਪਾਂ ਪਿਆਜ਼ ਲਏ ਸੀ, ਆਪਾਂ ਪਿਆਜ਼ ਵੀ ਕੱਟ ਕੇ ਇਹਦੇ ਵਿੱਚ ਪਾਵਾਂਗੇ। ਨਾਲ ਹੀ ਆਪਾਂ ਹਰੀ ਮਿਰਚ ਪਾ ਦਿਆਂਗੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਆਪਾਂ ਏਦਾਂ ਛੱਡ ਦਿੰਦੇ ਹਾਂ ਥੋੜੀ ਦੇਰ ਇਹਨੂੰ। ਆਪਣੇ ਆਲੂ ਤੇ ਪਿਆਜ਼ ਭੁੱਜ ਗਏ, ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਟਮਾਟਰ। ਅਗਰ ਤੁਸੀਂ ਦੇਸੀ ਘਿਓ ਦਾ ਤੜਕਾ ਲਾਓਗੇ ਤਾਂ ਤੁਸੀਂ ਉਹ ਦੇਸੀ ਘਿਓ ਦੇ ਤੜਕੇ ਨਾਲ ਬਹੁਤ ਹੀ ਟੇਸਟੀ ਬਣਦੀ ਆ।
ਬਹੁਤ ਹੀ ਟੇਸਟੀ ਦਲੀਆ ਹੋਵੇ ਚਾਹੇ ਖਿਚੜੀ ਹੋਵੇ, ਤੇ ਦੇਸੀ ਘਿਓ ਨਾਲ ਦਾ ਟੇਸਟ ਫਿਰ ਵੱਖਰਾ ਹੀ ਹੋ ਜਾਂਦਾ ਵਾ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਇਹ 'ਚ ਪਾਵਾਂਗੇ ਹਲਕਾ ਜਿਹਾ ਨਮਕ, ਕਿਉਂਕਿ ਫਿਰ ਆਪਣੇ ਟਮਾਟਰ ਜਲਦੀ ਤਿਆਰ ਹੋ ਜਾਣਗੇ, ਨਹੀਂ ਤਾਂ ਫਿਰ ਟਮਾਟਰ ਆਪਣੇ ਜਲਦੀ ਬਣਨਗੇ ਨਹੀਂ। ਪਰ ਮੈਂ ਅੱਧਾ ਚਮਚਾ ਪਾਇਆ, ਤੁਸੀਂ ਆਪਣੇ ਦੇਖੋ, ਤੁਹਾਨੂੰ ਦੱਸ ਰਹੀ ਹਾਂ ਫਿਰ ਕਿ ਆਪਣੇ ਸਵਾਦ ਅਨੁਸਾਰ ਹੀ ਨਮਕ ਪਾਓ। ਪਰ ਇਹ ਨਹੀਂ ਜੇ ਮੈਂ ਇੱਕ ਕਹਿ ਤਾਂ ਆਪਣਾ ਪਤਾ ਨਹੀਂ ਆਪਣੇ ਕੋਲ ਕਿੰਨੀ ਕਿੰਨੀ ਚੀਜ਼ ਹੁੰਦੀ ਆ। ਇਹ ਮੈਂ 100 ਗ੍ਰਾਮ ਦਲੀਏ ਦੇ ਹਿਸਾਬ ਨਾਲ ਹੀ ਬਣਾ ਰਹੀ ਹਾਂ। ਬਾਕੀ ਅਸੀਂ ਨਮਕ ਔਰ ਚੀਨੀ ਦੋ ਚੀਜ਼ਾਂ ਬਹੁਤ ਹੀ ਘੱਟ ਖਾਂਦੇ ਹਾਂ ਜੀ। ਹਾਂਜੀ, ਆਪਾਂ ਇਹਨਾਂ ਨੂੰ ਭੁੰਨਾਂਗੇ ਥੋੜੀ ਦੇਰ ਲਈ, ਆਪਾਂ ਢੱਕ ਕੇ ਰੱਖ ਦਿੰਨੇ ਆ, ਕਿਉਂਕਿ ਜਲਦੀ ਬਣ ਜਾਏਗਾ।
ਆਪਾਂ ਕੁੱਕਰ ਬੰਦ ਕਰ ਦਿੱਤਾ ਤੇ ਹੁਣ ਆਪਾਂ ਇਹਦੀਆਂ ਲਵਾਵਾਂਗੇ ਦੋ ਤੋਂ ਤਿੰਨ ਸੀਟੀਆਂ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਉਦਾਂ ਹੀ ਰੱਖ ਦਿਆਂਗੇ, ਖੋਲਾਂਗੇ ਨਹੀਂ, ਕਿਉਂਕਿ ਫਿਰ ਥੋੜਾ ਜਿਹਾ ਭਾਫ ਨਾਲ ਵੀ ਤਿਆਰ ਹੋ ਜਾਂਦਾ। ਆਓ ਤੁਹਾਨੂੰ ਫਿਰ ਮੈਂ ਅੱਗੇ ਦਿਖਾਵਾਂਗੀ ਕਿੰਨਾ ਸੋਹਣਾ ਜਾਂ ਕਿੱਦਾਂ ਦਾ ਬਣਿਆ।
ਹਾਂਜੀ, ਆਪਣਾ ਨਮਕੀਨ ਕੜ੍ਹੀ ਪੱਤੇ ਵਾਲਾ ਦਲੀਆ ਤਿਆਰ ਹੈ ਤੇ ਦਹੀਂ ਦੇ ਨਾਲ ਆਪਾਂ ਖਾਵਾਂਗੇ ਤੇ ਦੇਖਿਓ ਤੁਸੀਂ, ਬਹੁਤ ਹੀ ਟੇਸਟ ਬਣਦਾ। ਗਰਮੀਆਂ ਦੇ ਵਿੱਚ ਜ਼ਰੂਰ ਹਫਤੇ 'ਚ ਦੋ ਵਾਰ ਨਹੀਂ, ਇੱਕ ਵਾਰ ਜ਼ਰੂਰ ਬਣਾਇਆ ਕਰੋ। ਆਪਣੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਆ। ਆਪਣੇ ਬੱਚਿਆਂ ਨੂੰ ਵੀ ਦਿਆ ਕਰੋ। ਤੁਸੀਂ ਘਰ ਦੇ ਵਿੱਚ ਇਸ ਦਲੀਏ ਦੀ ਇਸ ਤਰੀਕੇ ਨਾਲ, ਮੇਰੇ ਦੱਸੇ ਹੋਏ ਤਰੀਕੇ ਦੇ ਨਾਲ ਟਰਾਈ ਕਰਕੇ ਜ਼ਰੂਰ ਦੇਖੋ। ਜਦੋਂ ਖਾਓਗੇ ਤੁਸੀਂ ਇੱਕ ਵਾਰ ਤਾਂ ਤੁਸੀਂ ਬਾਰ-ਬਾਰ ਇਹਨੂੰ ਬਣਾਓਗੇ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਔਰ ਪੂਰੀ ਵੀਡੀਓ ਦੇਖਣਾ ਨਾ ਭੁੱਲਣਾ। ਬੈਲ ਬਟਨ ਵੀ ਜ਼ਰੂਰ ਦਬਾਉਣਾ ਜੀ। ਧੰਨਵਾਦ।